ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਪਦ ਬਰੇਲੀ ਦੇ ਫਰੀਦਪੁਰ ਦੇ ਲਾਗੇ ਪਚੋਮੀ ਗੁਰਦੁਆਰਾ ਸਾਹਿਬ ਵਿਖੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਸਮਾਗਮ ਕੀਤੇ ਗਏ। ਇਸ ਸਮਾਗਮ ਵਿੱਚ ਦੂਰ ਦੂਰ ਤੋਂ ਸੰਗਤਾਂ ਪਹੁੰਚੀਆਂ ਅਤੇ ਲੋਹ ਲੰਗਰ ਦੇ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਅਨੰਦਪੁਰ ਸਾਹਿਬ ਤੋਂ ਪਹੁੰਚੇ ਅਤੇ ਜਥਿਆਂ ਨੇ ਹਾਜ਼ਰੀਆਂ ਭਰੀਆਂ। ਅੱਜ ਦਾ ਮਹਾਨ ਸਮਾਗਮ ਵਿੱਚ ਲੰਗਰ ਪਾਣੀ ਵੀ ਚੜ੍ਹਦੀ ਕਲਾ ਵਿੱਚ ਚੱਲ ਰਿਹਾ ਹੈ। ਆਓ ਦੇਖਦੇ ਹਾਂ ਖਾਸ ਰਿਪੋਰਟ। ਮਾਤਾ, ਸਤਿ ਸ਼੍ਰੀ ਅਕਾਲ।
ਆਓ ਮੈਂ ਇਤਿਹਾਸ ਸਾਂਝਾ ਕਰ ਰਿਹਾ ਸੀ। ਅਹਿਮਦ ਸ਼ਾਹ ਅਬਦਾਲੀ ਦੇ ਨਿਹੰਗ ਸਿੰਘ ਪੇਸ਼ ਕੀਤੇ ਗਏ ਨੇ। ਹੁਣ ਇੱਥੇ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਇਹ ਦੋ ਨਿਹੰਗ ਇੱਥੇ ਲਾਹੌਰ ਕਰ ਕੀ ਆ। ਪਾਣੀਪਤ ਦੀ ਜੰਗ ਦੇ ਬਾਰੇ ਲਗਭਗ ਸਾਡੇ ਵਿੱਚੋਂ ਹਰੇਕ ਨੇ ਪੜ੍ਹਿਆ ਤੇ ਸੁਣਿਆ ਹੋਵੇਗਾ। ਹਿੰਦੁਸਤਾਨ ਦੀਆਂ ਵੱਡੀਆਂ ਲੜਾਈਆਂ ਦੇ ਵਿੱਚ ਗਿਣੀ ਤੇ ਉਦੋਂ ਤੱਕ ਅਹਿਮਦ ਸ਼ਾਹ ਅਬਦਾਲੀ ਸਿੱਖ ਕੌਮ ਬਾਰੇ ਬਹੁਤਾ ਜਾਣਦਾ ਨਹੀਂ ਸੀ। ਇਹਨੇ ਆਖਿਆ, ਤੁਹਾਡੀ ਆਵਾਜ਼ ਵਿੱਚ ਗਰਜ ਬੜੀ ਹੈ, ਬਗਾਵਤ ਦੀ ਬੋ ਆਉਂਦੀ ਹੈ, ਤੁਸੀਂ ਹੋ ਕੌਣ? ਜੇ ਸਿਰ ਨਹੀਂ ਝੁਕਾਓਗੇ ਤੇ ਤੁਹਾਡੇ ਸਿਰ ਕੱਟ ਦਿੱਤੇ ਜਾਣਗੇ। ਇਹਨਾਂ ਆਖਿਆ, ਮੌਤ ਦਾ ਡਰ ਉਹਨਾਂ ਨੂੰ ਦੇ ਜਿਨ੍ਹਾਂ ਨੂੰ ਜ਼ਿੰਦਗੀ ਪਿਆਰੀ ਲੱਗਦੀ ਹੋਵੇ। ਅਸੀਂ ਤੇ ਹਰ ਰੋਜ਼ ਪੜ੍ਹਦੇ ਆਨੰਦ ਆ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਉਸ ਮੌਤ ਵਿੱਚੋਂ ਗੁਰੂ ਕਾ ਖਾਲਸਾ ਆਨੰਦ ਲੱਭ ਲਿਆ ਕਰਦਾ ਤੇ ਸਾਨੂੰ ਤੇ ਗੁੜ੍ਹਤੀ ਅੰਮ੍ਰਿਤ ਦੀ ਪਹਿਲਾਂ ਸੀਸ ਭੇਟ ਦੇ ਕੇ ਤੇ ਫੇਰ ਪ੍ਰਾਪਤ। ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ। ਸਦਾ ਤਿਆਰ ਬਰ ਤਿਆਰ ਰਹਿੰਦੇ ਆ। ਅਬਦਾਲੀ ਕਹਿੰਦਾ, ਬੜੇ ਬਹਾਦਰ ਤੇ ਬੇਖੌਫ ਜਾਪਦੇ ਤੁਸੀਂ ਹੋ। ਬਾਗ ਸਿੰਘ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਫਤਿਹ ਜੀ।
ਸਾਡੇ ਕੋਲ ਕਾਰ ਸੇਵਾ ਲੋਹ ਲੰਗਰ ਦੇ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਅਨੰਦਪੁਰ ਸਾਹਿਬ ਤੋਂ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਅੱਜ ਇਹ ਫਰੀਦਪੁਰ ਗੁਰਦੁਆਰੇ ਕੀ ਪ੍ਰੋਗਰਾਮ ਕੀਤਾ ਜਾ ਰਿਹਾ?
ਗੁਰੂ ਗੋਬਿੰਦ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਕੀਤਾ ਜਾ ਰਿਹਾ ਹੈ। ਬੜਾ ਵੱਧ ਚੜ੍ਹ ਕੇ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ।
ਇਹ ਸਨ ਸੱਚਖੰਡ ਸ੍ਰੀ ਮਾਨ ਸੰਤ ਬਾਬਾ ਸੁਲੱਖਣ ਸਿੰਘ, ਤਿੰਨਾਂ ਦੇ ਚਰਨ ਸੇਵਕ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਹੋਈ ਹੈ। ਇਹਨਾਂ ਦੀਆਂ ਬੇਅੰਤ ਸੇਵਾਵਾਂ ਨੇ, ਦਾਸ ਨੇ ਵੀ ਬੜੀ ਸੰਗਤ ਕੀਤੀ ਇਹਨਾਂ ਦੀ। ਸੋ ਮਹਾਂਪੁਰਸ਼ਾਂ ਦੇ ਵੱਡੇ ਉਪਰਾਲੇ ਹਨ, ਕਈ ਜਗ੍ਹਾ ਤੇ ਸੇਵਾਵਾਂ ਚੱਲ ਰਹੀਆਂ ਨੇ। ਸੋ ਅੱਜ ਵੀ ਫਰੀਦਪੁਰ ਦੇ ਲਾਗੇ ਪਚੋਮੀ ਗੁਰਦੁਆਰਾ ਹੈ, ਉੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਮਾਲ ਤਿੰਨਾਂ ਦਾ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਸਮਾਗਮ ਕੀਤੇ ਗਏ ਨੇ।
ਨੌਜਵਾਨੀ ਵਿੱਚ ਇੱਕ ਬੜਾ
ਸੋ ਆਪ ਜੀ ਨੂੰ ਸਾਰਾ ਹੀ ਪ੍ਰੋਗਰਾਮ ਜਿਹੜਾ ਹੈ ਸ਼ਾਮ ਨੂੰ ਦਿਖਾਇਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।